ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਤੁਹਾਡਾ sandhu badarpuria dairy farm ਦੇ ਵਿੱਚ। ਗੁਰਦਾਸਪੁਰੀਆਂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚੰਗੇ ਸੋਹਣੇ ਘੋੜੇ ਬਾਈ ਉਹਨਾਂ ਨੇ ਲਿਆਂਦੇ ਆ ਤੇ ਸੇਲ ਪਰਚੇਜ ਦਾ ਕੰਮ ਨਹੀਂ ਕਰਦੇ। ਤੇ ਪ੍ਰੀਤਮ ਸਟੱਡ ਫਾਰਮ ਤੇ ਚੰਗਾ ਨਸਲ ਦੇ ਗਾ ਵਛੇਰਾ ਅਜੇ ਖੀਰਾ ਏ। ਬਾਈ ਕਹਿੰਦਾ ਚੱਲ ਘੋੜੀਆਂ ਘੂੜੀਆਂ ਕਿਸੇ ਨੇ ਭਰਾਉਣ ਨੂੰ ਕਨੈਕਟ ਕਰਨਾ ਸਾਡੇ ਨਾਲ ਕਰ ਸਕਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਠੀਕ ਹੈ ਜੀ, ਤੇ ਬਾਕੀ ਡਿਟੇਲ ਬਾਈ ਤੋਂ ਲੈਨੇ ਆ। ਉਮੀਦ ਕਰਦੇ ਹਾਂ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ 'ਚ ਹੋਣ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ।
ਛਾਏ ਪਏ ਗੁਰਦਾਸਪੁਰੀਏ।
ਹਾਂਜੀ ਹਾਂਜੀ।
ਤੇ ਸੇਲ ਪਰਚੇਜ ਦਾ ਕੰਮ ਕਰਦੇ ਆਪਾਂ?
ਨਹੀਂ ਜੀ ਨਹੀਂ, ਸ਼ੌਂਕ ਨੂੰ ਰੱਖੇ।
ਸ਼ੌਂਕ ਤੋਂ, ਸ਼ੌਂਕ ਤੋਂ। ਤੇ ਪਹਿਲੋਂ ਆਪਣਾ ਐਡਰੈਸ, ਫੋਨ ਨੰਬਰ ਦੇ ਦਈਏ ਆਪਣੇ ਭੈਣ ਭਰਾਵਾਂ ਨੂੰ।
ਪਿੰਡ ਮਾਨ ਹੈ ਜੀ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ, ਮੋਬਾਈਲ ਨੰਬਰ?
8727919259।
ਠੀਕ ਹੈ ਜੀ, ਪ੍ਰੀਤਮ ਸਟੱਡ ਫਾਰਮ।
ਪ੍ਰੀਤਮ
ਠੀਕ ਹੈ ਜੀ, ਇਹਦਾ ਨਾਮ?
ਇਤਫਾਕ ਜੀ।
ਠੀਕ ਹੈ ਜੀ।
ਇਤਫਾਕ। 20 ਮਹੀਨੇ ਉਮਰ ਹੋਈ ਹੈ ਜੀ।
20 ਮਹੀਨੇ ਉਮਰ ਹੋ ਗਈ ਹੈ। ਠੀਕ ਆ, ਤੇ ਕਿਹਦਾ ਬੱਚਾ ਏ?
ਇਹ ਗਰੂੜੇ ਘੋੜੇ ਦਾ ਬੱਚਾ ਜੀ, ਪ੍ਰਭਾਤ ਦਾ ਪੋਤਾ, ਗਰੂੜੇ ਦਾ ਬੱਚਾ।
ਠੀਕ ਆ ਜੀ, ਤੇ 20 ਮਹੀਨੇ ਉਮਰ ਕਿੰਨਾ?
20 ਮਹੀਨੇ।
ਠੀਕ ਹੈ, ਮੂੰਹੋਂ ਖੀਰਾ ਆ ਗਿਆ?
ਹਾਂਜੀ, ਖੀਰਾ ਖੀਰਾ।
ਖੀਰਾ ਆ ਗਿਆ।
ਦੁੱਧ ਦੰਦ ਜੀ।
ਚਲਾ ਕੇ ਵਿਖਾ ਸਕਦੇ ਆਪਾਂ ਥੋੜਾ ਬਹੁਤਾ ਭੈਣ ਭਰਾਵਾਂ ਨੂੰ? ਲਓ ਜੀ, ਖੋਲੋ ਮਾੜਾ ਜਿਹਾ।
ਖੋਲ ਪਛਾੜੀਆਂ।
ਲਓ ਵੀ ਮਿੱਤਰੋ, ਬਾਈ ਹੋਣੀ ਕਹਿੰਦੇ ਖੋਲ ਕੇ ਚਲਾ ਕੇ ਵਿਖਾਉਣੇ ਆ। ਚੰਗਾ ਸੋਹਣਾ ਬੱਚਾ। ਠੀਕ ਆ ਜੀ, ਤੇ ਮਾਲਵਾੜੀ ਚ ਆ ਗਿਆ ਜੀ?
ਹਾਂਜੀ, ਮਾਰਵਾੜੀ।
ਮਾਲਵਾੜੀ ਚ ਆ ਗਿਆ ਜੀ। ਠੀਕ ਹੈ ਜੀ, ਬਹੁਤ ਸੋਹਣਾ ਖੂਬਸੂਰਤ ਆ, ਚੰਗੀ ਲੈਂਥ ਦਾ। ਠੀਕ ਹੈ ਜੀ, ਤੇ ਮੂੰਹੋਂ ਖੀਰਾ ਹੋ ਗਿਆ ਮਿੱਤਰੋ। ਲਓ ਜੀ, ਖੋਲ ਕੇ ਤੋਰ ਕੇ ਵੀ ਵੇਹਨੇ ਆ। ਲਓ ਜੀ, ਕਰ ਲਓ ਚੈੱਕ। ਬਹੁਤ ਸੋਹਣਾ ਕਰਮਾਂ ਵਾਲਾ, ਖੀਰਾ ਹੋ ਗਿਆ ਮੂੰਹੋਂ। ਤੇ ਹੁਣ ਹੀ ਨੱਚਦਾ ਭਾਈ, ਜਿਹਦੇ ਅੰਦਰ ਕੁਝ ਜਾਊਗਾ ਉਹ ਨੱਚੂਗਾ ਹੀ, ਜਿੰਨੇ ਕੋਈ ਦਾਣਾ ਪਾਣੀ ਖਾਧਾ ਹੋਊਗਾ। ਤੇ ਸਵਾਰੀ ਸੂਰੀ ਕਰਦੇ ਫਿਰ ਨਹੀਂ ਅਜੇ?
ਨਹੀਂ, ਅਜੇ ਨਹੀਂ, ਲਾਦੂ ਨਹੀਂ ਕੀਤਾ।
ਅਜੇ ਲੈ ਅਜੇ ਨਹੀਂ, ਅਜੇ ਬੱਚਾ।
ਬੱਚਾ ਅਜੇ।
ਇਹ ਕਿੰਨੀ ਲੈਂਥ ਹੋ ਗਈ ਇਹਦੀ?
ਹਾਈਟ?
ਹਾਂਜੀ।
ਹਾਂਜੀ, 62।
62 ਹੋ ਗਈ ਹੈ। ਤੇ ਬਹੁਤ ਅੱਛਾ, 68 ਹੋ ਗਈ।
ਹਾਂਜੀ, 62, 62 ਪਲੱਸ।
62, 62 ਹੋ ਗਈ ਮਿੱਤਰੋ।
ਲਓ ਜੀ, ਬਹੁਤ ਸੋਹਣਾ ਕਰਮਾਂ ਵਾਲਾ।
ਅਜੇ ਤਾਂ ਅਸੀਂ ਚਾਲੂ ਨਹੀਂ ਕੀਤਾ, ਖੀਰਾ ਤਾਂ ਹੈਗਾ ਉਹ ਦੁੱਧ ਵਾ।
ਠੀਕ ਆ, ਠੀਕ।
ਚਾਲੂ ਨਹੀਂ ਕੀਤਾ ਅਜੇ, ਦੁੱਧ ਵਾ ਨਾ ਅਜੇ।
ਤੇ ਗਾਂ ਭਰਾਈ ਭਰੂਈ ਤੇ ਛੱਡਿਆ ਕਰਾਂਗੇ ਆਪਾਂ।
ਹਜੇ ਨਹੀਂ, ਹਜੇ ਨਹੀਂ,
ਹਜੇ ਨਹੀਂ, ਹਜੇ ਕਿੰਨਾ ਟਾਈਮ ਰੁਕਣਾ ਪਊ ਆਪਾਂ ਨੂੰ?
ਬਸ ਆ ਵਿਸਾਖੀ ਦੀ ਕਾ ਡਿੱਕਣ ਦੇ।
ਠੀਕ ਆ ਜੀ, ਲੈ ਜਾਓ ਭਾਈ ਮਿੱਤਰੋ, ਬਹੁਤ ਸੋਹਣਾ ਲੱਗਾ।
ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।